ਹੁਣ ਰੋਡ ਬਲੌਕ ਕਰ ਦਿੱਤਾ ਗਿਆ। ਸਾਰੀਆਂ ਜਥੇਬੰਦੀਆਂ ਦੇ ਆਗੂ ਟੈਂਟ ਦੇ ਵਿੱਚੋਂ ਬਾਹਰ ਨਿਕਲ ਕੇ ਫਰਸ਼ ਸੜਕ ਦੇ ਉੱਤੇ ਵਿਛਾ ਲਏ ਗਏ ਆ ਤੇ ਉਹਨਾਂ ਦੇ ਉੱਤੇ ਆ ਕੇ ਬਹਿ ਗਏ ਤੇ ਨਾਅਰੇਬਾਜ਼ੀ ਕਰਨੀ ਆਰੰਭ ਕਰ ਦਿੱਤੀ ਗਈ ਹੈ। ਜੋ ਕਮੇਟੀ ਬਣਾਈ ਗਈ ਸੀ, ਉਹਨਾਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕਿਸੇ ਕੰਢੇ ਨਾ ਲੱਗਣ ਤੋਂ ਬਾਅਦ ਹੁਣ ਫੈਸਲਾ ਕੀਤਾ ਗਿਆ ਕਿ ਰੋਡ ਬਲੌਕ ਕੀਤਾ ਜਾਊਗਾ ਤੇ ਰੋਡ ਬਲੌਕ ਕਰ ਦਿੱਤਾ ਗਿਆ। ਤੇ ਹੁਣ ਬਹਿਣਾ ਕਿਉਂ ਪੈ ਗਿਆ ਸੜਕ ਤੇ?
ਇਹ ਕੋਈ ਅੰਨੇ ਬੰਨੇ ਨਹੀਂ ਗੱਲ ਲੱਗ ਰਹੀ।
ਇਹ ਪ੍ਰਸ਼ਾਸਨ ਜੀ ਜਿਹੜੀ ਵਿੱਚ ਗੱਲਾਂ ਹੋਈਆਂ, ਉਹ ਕਹਿੰਦੇ ਸਿੱਟ ਬਣਾਵਾਂਗੇ, ਜਿਹੜੀ ਚੌਦਾਂ ਦਿਨਾਂ ਤੋਂ ਬਾਅਦ ਕਾਰਵਾਈ ਹੋਊਗੀ। ਉਹ ਸਾਨੂੰ ਇੱਕ ਉਲਝਾ ਰਹੇ ਆ ਸਿੱਟ ਦੇ ਵਿੱਚ।
ਆ ਜਿੰਨੀ ਜਨਤਾ ਬੈਠੀ ਭਾਵੇਂ ਵੱਖ-ਵੱਖ ਪਾਰਟੀਆਂ ਦੀ ਹੈ, ਇਹਨਾਂ ਨੇ ਵੀਹ ਸੌ ਬਾਈ ਦੇ ਵਿੱਚ ਸਾਰਿਆਂ ਨੇ ਉਹਨੂੰ ਵੋਟਾਂ ਪਾਈਆਂ ਸੀ ਇੱਕ ਬਦਲ ਵਾਸਤੇ। ਮੈਂ ਪਹਿਲਾਂ ਕਿਸਾਨ ਜਥੇਬੰਦੀ ਦੇ ਵਿੱਚ ਕੰਮ ਕਰਦਾ ਹਾਂ, ਮੈਂ ਵੀ ਇਹਦੇ ਨਾਲ ਜੁੜਿਆ। ਸਾਰਿਆਂ ਨੇ ਜੁੜ ਕੇ ਅਸੀਂ ਜ਼ੋਰ ਲਾਇਆ, ਬਿਨਾਂ ਪੈਸਿਆਂ ਤੋਂ ਇਹਨੂੰ ਐਮਐਲਏ ਬਣਾਇਆ, ਇੱਕ ਰੁਪਈਆ ਦਾ ਖਰਚਾ ਨਹੀਂ ਹੋਇਆ ਹਲਕੇ ਦੇ ਉੱਤੇ। ਪਾਣੀ
ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਆਪ ਕਿਸਾਨ ਵਿੰਗ ਦੇ ਆਗੂ ਆ, ਤੁਸੀਂ ਤਾਂ ਫਿਰ ਉਹਨਾਂ ਨਾਲ ਖੜਨਾ ਸੀ ਜਾ ਕੇ, ਤੁਸੀਂ ਇੱਧਰ ਖੜੇ ਹੋ।
ਖੜਨਾ ਤਾਂ ਹੈ ਨਾ ਜੇ ਉਹ ਕੰਮ ਚੰਗੇ ਕਰੇ ਤਾਂ। ਇਹਨੇ ਸਾਡੇ ਹਲਕੇ ਦੇ ਵਿੱਚ ਕਣਕ ਚੋਰੀ ਕੀਤੀ, ਉਹਦੇ 'ਚ ਸਾਡੇ ਅੰਦਰ ਇਹਨੇ ਵੱਡਾ ਬਲੇਮ ਲਾਇਆ, ਸਾਨੂੰ ਸਾਰਿਆਂ ਨੂੰ ਇਹਨੇ ਬਦਨਾਮ ਕੀਤਾ ਆਮ ਆਦਮੀ ਪਾਰਟੀ ਦੇ ਵਿੱਚ। ਉਹ ਜਿੰਨੇ ਬਾਨਵੇਂ ਐਮਐਲਏ ਭ੍ਰਿਸ਼ਟਾ ਕਰਦੇ ਨੇ, ਇਹ ਇਕੱਲਾ ਨਹੀਂ ਕਰਦਾ। ਵਡਿਆਈ ਨਹੀਂ ਕਿ ਬਦਨਾਮੀ ਆਪਦੀ ਸਾਡੀ, ਪਰ ਸਾਨੂੰ ਮਜਬੂਰ ਹੋ ਕੇ ਆਪਦੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਦੇ ਨਾਲ ਖੜਨਾ ਪੈ ਰਿਹਾ। ਜੇ ਅਸੀਂ ਆਪਦੇ ਵਰਕਰ ਨਾਲ ਨਹੀਂ ਖੜਾਂਗੇ ਤੇ ਖੜਾਂਗੇ ਕਿੰਦੇ ਨਾਲ, ਇਹ ਦੱਸੋ।
ਪ੍ਰਸ਼ਾਸਨ ਕੀ ਕਰਦਾ ਹੈ? ਗੱਲਬਾਤ ਕਿਸੇ ਕੰਢੇ ਲੱਗਦੀ ਹੈ ਜਾਂ ਨਹੀਂ ਲੱਗਦੀ, ਜਾਂ ਫਿਰ ਇਹ ਲੋਕ ਇਸੇ ਤਰ੍ਹਾਂ ਇੱਥੇ ਬੈਠੇ ਰਹਿਣਗੇ ਤੇ ਕਤਾਰ ਹੋਰ ਲੰਬੀ ਹੁੰਦੀ ਜਾਊਗੀ। ਪਿੱਛੇ ਨੂੰ ਮੈਂ ਤੁਹਾਨੂੰ ਦੱਸਾਂ ਕਿ ਟੈਂਟ ਜਿਹੜੇ ਹੈਗੇ ਆ ਉਹ ਮੈਟ ਇੱਕ ਤੋਂ ਬਾਅਦ ਇੱਕ ਵਿਛਾਏ ਜਾ ਰਹੇ ਆ।
ਸਾਡੇ ਕਈ ਵੀਰ ਅਸੀਂ ਅਕਾਲੀ ਦਲ ਤੋਂ ਸਮਰਥਨ ਦੇ ਕੇ ਬੈਠੇ ਹਾਂ, ਪਰ ਸਭ ਤੋਂ ਪਹਿਲਾਂ ਪਾਰਟੀਬਾਜ਼ੀ ਤੋਂ ਉੱਠ ਕੇ ਸਾਡਾ ਵੀਰ ਜਸ਼ਨ ਸੀ, ਉਹਦੇ ਹੱਕ ਦੇ ਵਿੱਚ ਅਸੀਂ ਬੈਠੇ ਹਾਂ। ਕੋਈ ਪਾਰਟੀ ਨਹੀਂ, ਕੋਈ ਕੁਛ ਨਹੀਂ, ਇਹ ਸਿਰਫ ਸਾਂਝਾ ਧਰਨਾ ਹੈ। ਇਹਦੇ ਕਰਕੇ ਸਾਨੂੰ ਜਿਸ ਕਦਰ ਵੀ ਜਾਣਾ ਪਿਆ, ਅਸੀਂ ਵੀਰ ਨੂੰ ਇਨਸਾਫ ਦਵਾਵਾਂਗੇ, ਇਹ ਸਰਕਾਰ ਦੇ ਖਿਲਾਫ ਡਟ ਕੇ ਮੁਕਾਬਲਾ ਕਰਾਂਗੇ।
ਸੋ ਮ੍ਰਿਤਕ ਸਰਪੰਚ ਜਸ਼ਨ ਦੀ ਇਨਸਾਫ ਦੇ ਲਈ ਸਵੇਰ ਤੋਂ ਹੀ ਰੋਸ ਪ੍ਰਦਰਸ਼ਨ ਚੱਲ ਰਿਹਾ ਸੀ ਥਾਣਾ ਬਹਿਰਾਮਕੇ ਦੇ ਬਾਹਰ, ਜਿੱਥੇ ਕਿ ਲੰਮੇ ਸਮੇਂ ਤੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਇਹ ਗੱਲ ਆਖੀ ਜਾ ਰਹੀ ਸੀ ਕਿ ਕੋਈ ਹੱਲ ਕੱਢਿਆ ਜਾਵੇ, ਪਰ ਜਦੋਂ ਹੱਲ ਨਹੀਂ ਨਿਕਲਦਾ ਤਾਂ ਹੁਣ ਰੋਡ ਬਲੌਕ ਕਰ ਦਿੱਤਾ ਗਿਆ। ਸਾਰੀਆਂ ਜਥੇਬੰਦੀਆਂ ਦੇ ਆਗੂ ਟੈਂਟ ਦੇ ਵਿੱਚੋਂ ਬਾਹਰ ਨਿਕਲ ਕੇ ਫਰਸ਼ ਸੜਕ ਦੇ ਉੱਤੇ ਵਿਛਾ ਲਏ ਗਏ ਆ ਤੇ ਉਹਨਾਂ ਦੇ ਉੱਤੇ ਆ ਕੇ ਬਹਿ ਗਏ ਤੇ ਨਾਅਰੇਬਾਜ਼ੀ ਕਰਨੀ ਆਰੰਭ ਕਰ ਦਿੱਤੀ ਗਈ ਹੈ। ਜੋ ਕਮੇਟੀ ਬਣਾਈ ਗਈ ਸੀ, ਉਹਨਾਂ ਦੇ ਵੱਲੋਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕਿਸੇ ਕੰਢੇ ਨਾ ਲੱਗਣ ਤੋਂ ਬਾਅਦ ਹੁਣ ਫੈਸਲਾ ਕੀਤਾ ਗਿਆ ਕਿ ਰੋਡ ਬਲੌਕ ਕੀਤਾ ਜਾਊਗਾ ਤੇ ਰੋਡ ਬਲੌਕ ਕਰ ਦਿੱਤਾ ਗਿਆ, ਰਸਤੇ ਨੂੰ ਬੰਦ ਕਰ ਦਿੱਤਾ ਗਿਆ। ਜਥੇਬੰਦੀਆਂ ਦੇ ਆਗੂ ਜਾਂ ਹੱਕ ਵਿੱਚ ਆਏ ਲੋਕ ਇਸ ਸਮੇਂ ਹੁਣ ਰੋਡ ਦੇ ਉੱਤੇ ਆ ਕੇ ਬਹਿ ਚੁੱਕੇ ਆ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਆ ਕੇ ਰੋਡ ਜਿਹੜਾ ਹੈਗਾ ਉਹ ਇਸ ਸਮੇਂ ਹੁਣ ਬਲੌਕ ਕਰ ਦਿੱਤਾ ਗਿਆ ਜੀ। ਇਹ ਕਿਹੜਾ ਰੋਡ ਹੈ ਬਾਈ? ਇਹ ਇਹ ਰੋਡ ਕਿਹੜਾ ਹੈ?
ਫਿਰੋਜ਼ਪੁਰ ਫਾਜ਼ਿਲਕਾ ਰੋਡ ਆ ਜੀ।
ਤੇ ਹੁਣ ਬਹਿਣਾ ਕਿਉਂ ਪੈ ਗਿਆ ਸੜਕ ਤੇ?
ਇਹ ਕੋਈ ਅੰਨੇ ਬੰਨੇ ਨਹੀਂ ਗੱਲ ਲੱਗ ਰਹੀ ਹਾਂ, ਇਸ ਕਰਕੇ ਬਹਿਣਾ ਪੈ ਰਿਹਾ ਰੋਡ ਤੇ।
ਗੱਲ ਚੱਲੀ ਪ੍ਰਸ਼ਾਸਨ ਦੇ ਨਾਲ, ਕੋਈ ਨਹੀਂ ਹੁੰਗਾਰਾ ਭਰਿਆ ਕੋਈ?
ਕੋਈ ਹੰਗਾਰਾ ਨਹੀਂ ਭਰਿਆ ਜੀ, ਇਸ ਕਰਕੇ ਲੰਮੇ ਸਮੇਂ ਲਈ ਸੰਘਰਸ਼ ਚਾਲੂ ਹੈ।
ਫਿਰ ਹੁਣ ਸੜਕ ਤੇ ਹੀ ਰਹੋਗੇ ਧੁੱਪੇ?
ਸਵਾ ਸਾਲ ਬੈਠੇ ਰਹੇ ਅੱਗੇ ਅਸੀਂ ਧਰਨਿਆਂ ਤੇ, ਇਹ ਕਿਹੜੀ ਚੀਜ਼ ਆ? ਜਿੰਨਾ ਲੰਮਾ ਸਮਾਂ ਬੈਠਣਾ ਪਿਆ ਬੈਠਾਂਗੇ, ਕੋਈ ਗੱਲ ਨਹੀਂ।
ਪਰ ਉਹ ਗਰਮੀ ਬਹੁਤ ਵਰ ਰਹੀ ਹੈ ਬਾਈ ਹੁਣ ਤਾਂ।
ਕਿਸਾਨਾਂ ਦੇ ਪੁੱਤਰ ਆਈ, ਗਰਮੀ 'ਚ ਦਿਨ ਰਾਤ ਰਹਿੰਦੇ ਆ, ਕੋਈ ਦਿੱਕਤ ਹੀ ਨਹੀਂ। ਜੇ ਕਿਸਾਨ ਨਾ ਇਨਸਾਫ ਮਿਲੇਗਾ ਤੇ ਲੰਮੇ ਸਮੇਂ ਲਈ ਇੱਥੇ ਬੈਠਾਂਗੇ।
ਇਸੇ ਤਰ੍ਹਾਂ ਚੱਲੂਗਾ ਹੁਣ ਇਹ ਪ੍ਰਦਰਸ਼ਨ।
ਬਿਲਕੁਲ ਚੱਲੂਗਾ ਜੀ, ਬਿਲਕੁਲ ਚੱਲੂਗਾ।
ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੋਈ ਸੀ ਜਿਹੜੀ ਉਹਨਾਂ ਨੇ?
ਪ੍ਰਸ਼ਾਸਨ ਦੇ ਨਾਲ ਸੈੱਟ ਦੇ ਥਰੂ ਸੀ ਵੀ ਕੋਈ ਇਹਦਾ ਹੱਲ ਕੱਢਿਆ ਜਾਵੇਗਾ, ਐਫ ਆਈ ਆਰ ਦਰਜ ਕੀਤੀ ਜਾਵੇਗੀ, ਪਰ ਕੋਈ ਹੰਗਾਰਾ ਨਹੀਂ ਪ੍ਰਸ਼ਾਸਨ ਭਰ ਰਿਹਾ, ਐਵੇਂ ਗੋਲਮੋਲ ਹੀ ਗੱਲਾਂ ਕਰ ਰਹੇ ਆ।
ਸੋ ਬਿਲਕੁਲ ਇਹਨਾਂ ਲੋਕਾਂ ਦਾ ਕਹਿਣਾ ਕਿ ਪ੍ਰਸ਼ਾਸਨ ਸਾਡੇ ਹੱਕ ਦੇ ਵਿੱਚ ਨਹੀਂ ਆ ਰਿਹਾ। ਸੋ ਬਾਈ ਜੀ, ਕਿਵੇਂ ਦੇਖਦੇ ਹੋ? ਤੇ ਹੁਣ ਤੁਸੀਂ ਰੋਡ ਹੀ ਬਲੌਕ ਕਰਨਾ ਪੈ ਗਿਆ ਜਿਹੜਾ ਇੱਥੇ,
ਜਦੋਂ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਸਾਡੀ ਦਲੀਲ ਦਾ ਜਵਾਬ ਨਹੀਂ ਦਲੀਲ ਨਾ ਦਿੱਤਾ ਜਾ ਰਿਹਾ, ਓਨਾ ਚਿਰ ਫੈਸਲੇ ਸਾਨੂੰ ਲੈਣ ਵਾਸਤੇ ਸੜਕ ਤੇ ਬੈਠਣ ਵਾਸਤੇ ਸੰਗਤ ਨੂੰ ਮਜਬੂਰ ਹੋਣਾ ਪਿਆ।
ਕੀ ਗੱਲਬਾਤ ਹੋਈ ਹੁਣ ਪ੍ਰਸ਼ਾਸਨ ਦੇ ਨਾਲ? ਅੰਦਰ ਕੋਈ ਗੱਲ ਚੱਲੀ ਸੀ? ਕਿਹੜੀਆਂ ਤੁਹਾਡੀਆਂ ਮੰਗਾਂ ਸੀ ਤੇ ਪ੍ਰਸ਼ਾਸਨ ਦਾ ਕੀ ਅੱਗੇ ਰਵੱਈਆ ਰਿਹਾ?
ਇਹ ਪ੍ਰਸ਼ਾਸਨ ਜੀ ਜਿਹੜੀ ਵਿੱਚ ਗੱਲਾਂ ਹੋਈਆਂ, ਉਹ ਕਹਿੰਦੇ ਸਿੱਟ ਬਣਾਵਾਂਗੇ ਜਿਹੜੀ ਚੌਦਾਂ ਦਿਨਾਂ ਤੋਂ ਬਾਅਦ ਕਾਰਵਾਈ ਹੋਊਗੀ। ਉਹ ਸਾਨੂੰ ਇੱਕ ਉਲਝਾ ਰਹੇ ਆ ਸਿੱਟ ਦੇ ਵਿੱਚ, ਉਹਦੇ ਵਿੱਚ ਅਸੀਂ ਨਹੀਂ ਜਾਣਾ ਚਾਹੁੰਦੇ। ਸਾਨੂੰ ਕਹਿੰਦੇ ਬਿਆਨ ਦਰਜ ਕਰੋ, ਫਿਰ ਸਿੱਟ ਸਿੱਟ ਬਣਾਵਾਂਗੇ ਅਸੀਂ ਤੇ ਉਹ ਤੇ ਫਿਰ ਕਾਰਵਾਈ ਕਰਾਂਗੇ। ਅਸੀਂ ਆਖਿਆ ਜੀ ਸਾਡੀ ਕਮੇਟੀ ਦਾ ਫੈਸਲਾ ਇਹ ਸੀ ਵੀ ਸਿੱਟ ਨਾ, ਸਿੱਟ ਦੀ ਲੋੜ ਹੀ ਨਹੀਂ, ਸਾਡੇ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕਰੋ, ਜਿਹੜੇ ਨਾਂ ਦੇ ਰਹੇ ਆ ਉਹਨਾਂ ਤੇ ਪਰਚਾ ਦਰਜ ਕਰੋ। ਸਾਨੂੰ ਅੱਜ ਹੁਣੇ ਐਫ I R ਦਰਜ ਕਰੋ ਤੇ ਅਸੀਂ ਆਪ ਦਾ ਸਮਾਪਤੀ ਕਰਦੇ ਹਾਂ।
ਤੇ ਹੁਣ ਇਹ ਲੰਮਾ ਸਮਾਂ ਫਿਰ ਸੜਕ ਤੇ ਬਹਿਣਾ ਪਊਗਾ ਇਸ ਹਿਸਾਬ ਨਾਲ ਜੇ ਅੱਗੇ ਚੱਲ ਜਾਂਦੀ ਗੱਲ।
ਬਿਲਕੁਲ ਜੀ ਬਿਲਕੁਲ, ਲੰਮਾ ਲੰਮਾ ਸਮਾਂ ਅਸੀਂ ਡਟੇ ਰਵਾਂਗੇ। ਸਾਰੀ ਸੰਗਤਾਂ ਦਾ ਸਹਿਯੋਗ ਆ, ਬਹੁਤ ਧੰਨਵਾਦ ਸੰਗਤਾਂ ਸਾਰਿਆਂ ਦਾ। ਅਸੀਂ ਇਹ ਬਹੁਤ ਲੰਮਾ ਵੀ ਜਾ ਸਕਦਾ ਇਹ, ਅਸੀਂ ਕਾਤਲਾਂ ਨੂੰ ਸਜ਼ਾ ਦਵਾ ਕੇ ਛੱਡਾਂਗੇ ਜੀ।
ਪਰ ਇਲਜ਼ਾਮ ਜਿਹੜੇ ਹੈਗੇ ਆ ਉਹ ਤਾਂ ਸਾਬਕਾ ਮੰਤਰੀ ਦੇ ਉੱਤੇ, ਵਿਧਾਇਕ ਦੇ ਉੱਤੇ, ਪੀਏ ਦੇ ਉੱਤੇ ਹੈ ਬਾਈ ਜੀ, ਤੇ ਉਹ ਸਾਬਤ ਕਰ ਪਾਉਂਗੇ ਤੁਸੀਂ ਇਸ ਚੀਜ਼ ਨੂੰ?
ਸਾਰੇ ਸਬੂਤ ਆ ਜੀ, ਮੀਡੀਆ ਤੇ ਵੀ ਸਬੂਤ ਆ ਸਾਰੇ, ਜੋ ਵੀ ਹੈ ਆਡੀਓ ਵਾਇਰਲ ਹੋਈਆਂ, ਜੋ ਲੈਣਦਾਰੀਆਂ ਦੇਣਦਾਰੀਆਂ ਦੀਆਂ ਹੋਈਆਂ ਜਾਂ ਬੱਚੇ ਨੂੰ ਡਿਪਰੈਸ ਕਰਨ ਦੀਆਂ ਹੋਈਆਂ, ਉਹ ਸਾਰੀਆਂ ਹੈਗੀਆਂ ਸਾਰੇ ਸਾਡੇ ਕੋਲ, ਸਾਡੇ ਕੋਲ ਵਿਦ ਪ੍ਰੂਫ ਅਸੀਂ ਗੱਲ ਕਰਦੇ ਪਏ ਹਾਂ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਸੋ ਬਿਲਕੁਲ ਹੁਣ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਰੋਡ ਜਿਹੜਾ ਹੈਗਾ ਉਹ ਬਲੌਕ ਕਰ ਦਿੱਤਾ ਗਿਆ ਤੇ ਜਿਹੜੇ ਸ਼ਮਿਆਨੇ ਇਸ ਪਾਸੇ ਟੈਂਟ ਲੱਗਿਆ ਹੋਇਆ ਸੀ ਉਹ ਹੁਣ ਇੱਧਰ ਸੜਕ ਦੇ ਉੱਤੇ ਆ ਗਿਆ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ? ਤੇ ਉਧਰ ਬੈਠੇ ਸੀ, ਹੁਣ ਇੱਥੇ ਆਉਣਾ ਪੈ ਗਿਆ।
ਵੇਖੋ ਜੀ, ਅਸੀਂ ਤਾਂ ਸਵੇਰ ਦੇ ਬੈਠੇ ਆਣ ਕੇ ਧਰਨੇ 'ਚ, ਪਰ ਮੈਂ ਆਮ ਆਦਮੀ ਪਾਰਟੀ ਦਾ ਕਿਸਾਨ ਵਿੰਗ ਦਾ ਪ੍ਰਧਾਨ ਵੀ ਹਾਂ, ਹਲਕਾ ਗੁਰੂ ਸਾਹਿਬ ਦਾ। ਬਹੁਤ ਜਿਹੜਾ ਮਾੜੀ ਕਾਰਗੁਜ਼ਾਰੀ ਹੋਈ ਹੈ। ਜਿਹੜਾ ਆਮ ਪਾਰਟੀ ਦਾ ਐਮਐਲਏ ਇੱਥੋਂ ਦਾ ਫੌਜਾ ਸਿੰਘ ਸਰਾਰੀ ਆ, ਜਿੰਨੀ ਜਨਤਾ ਬੈਠੀ ਭਾਵੇਂ ਵੱਖ-ਵੱਖ ਪਾਰਟੀਆਂ ਦੀ ਹੈ, ਇਹਨਾਂ ਨੇ ਵੀਹ ਸੌ ਬਾਈ ਦੇ ਵਿੱਚ ਸਾਰਿਆਂ ਨੇ ਉਹਨੂੰ ਵੋਟਾਂ ਪਾਈਆਂ ਸੀ ਇੱਕ ਬਦਲ ਵਾਸਤੇ। ਮੈਂ ਪਹਿਲਾਂ ਕਿਸਾਨ ਜਥੇਬੰਦੀ ਦੇ ਵਿੱਚ ਕੰਮ ਕਰਦਾ ਹਾਂ, ਮੈਂ ਵੀ ਇਹਦੇ ਨਾਲ ਜੁੜਿਆ। ਸਾਰਿਆਂ ਨੇ ਜੁੜ ਕੇ ਅਸੀਂ ਜ਼ੋਰ ਲਾਇਆ, ਬਿਨਾਂ ਪੈਸਿਆਂ ਤੋਂ ਇਹਨੂੰ ਐਮਐਲਏ ਬਣਾਇਆ। ਇੱਕ ਰੁਪਈਆ ਦਾ ਖਰਚਾ ਨਹੀਂ ਹੋਇਆ ਹਲਕੇ ਦੇ ਉੱਤੇ। ਦਸ ਵੀਹ ਲੱਖ ਦੇ ਵਿੱਚ ਐਮਐਲਏ ਬਣਿਆ, ਅੱਜ ਵੀਹ ਵੀਹ ਲੱਖ ਸਰਪੰਚ ਦੇ ਕੇ ਬਣਦੇ ਨੇ। ਪਾਣੀ
ਨਹੀਂ, ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਆਪ ਕਿਸਾਨ ਵਿੰਗ ਦੇ ਆਗੂ ਆ, ਤੁਸੀਂ ਤਾਂ ਫਿਰ ਉਹਨਾਂ ਨਾਲ ਖੜਨਾ ਸੀ ਜਾ ਕੇ, ਤੁਸੀਂ ਇੱਧਰ ਖੜੇ ਹੋ।
ਖੜਨਾ ਤਾਂ ਹੈ ਨਾ ਜੇ ਉਹ ਕੰਮ ਚੰਗੇ ਕਰੇ ਤਾਂ। ਜਦੋਂ ਬੰਦਾ ਹੀ ਭ੍ਰਿਸ਼ਟਾਚਾਰ ਹੈ। ਸਾਡੇ ਇੱਕ ਨੌਜਵਾਨ ਆਗੂ ਦੀ, ਉਹ ਵੀ ਆਮ ਆਦਮੀ ਪਾਰਟੀ ਦਾ, ਇੱਕ ਉਹ ਪੰਦਰਾਂ ਪਿੰਡਾਂ ਦਾ ਪ੍ਰਧਾਨ ਵੀ ਹੈ, ਸਰਪੰਚ ਵੀ ਸੀ ਜਸ਼ਨ ਬਾਬਾ, ਉਹਦੀ ਇਹਨੇ ਮੌਤ ਕਰਾਈ ਹੈ। ਮੌਤ ਇਹਨੇ ਕਾਹਦੀ ਗੋਲੀ ਉਹਦਾ ਪਿਸਤੌਲ ਦਾ ਘੋੜਾ ਪਿੱਛੇ ਇਹਨੇ ਨੱਪਿਆ, ਇਹਨੇ ਐ ਨੱਪਿਆ ਵੀ ਤੋਂ ਪੈਸੇ ਮੰਗੀ ਗਿਆ। ਪਹਿਲੋਂ ਪੰਦਰਾਂ ਲੱਖ ਲਿਆ ਸਰਪੰਚ ਬਣਾਉਣ ਵੇਲੇ, ਉਸ ਤੋਂ ਮਗਰੋਂ ਦੋ ਲੱਖ ਰੁਪਈਆ ਫਿਰ ਲਿਆ, ਉਸ ਤੋਂ ਮਗਰੋਂ ਦੋ ਲੱਖ ਫਿਰ ਮੰਗਦਾ ਪਿਆ। ਮੈਂ ਬੋਲੀ ਤਾਂ ਕਰਾਊਂ ਪੰਚਾਇਤੀ ਪੈਲੀ ਦੀ।
ਪਾਰਟੀ ਤਾਂ ਕਹਿੰਦੀ ਸਾਡੇ ਕੋਲ ਭ੍ਰਿਸ਼ਟਾਚਾਰੀਆਂ ਲਈ ਕੋਈ ਥਾਂ ਹੀ ਹੈ ਨਹੀਂ, ਪਰ ਇਹ ਬੰਦਾ ਫਿਰ ਹੁਣ ਤੱਕ ਪਾਰਟੀ 'ਚ ਕਿਉਂ ਆ ਜੇ ਦੋਸ਼ੀ ਆ?
ਸਾਨੂੰ ਇਸ ਗੱਲ ਦੀ ਨਹੀਂ ਸਮਝ ਲੱਗਦੀ ਵੀ ਪਾਰਟੀ ਇਹਦੇ ਲਈ ਵਹਿੰਦੀ ਕਿਉਂ ਨਹੀਂ ਪਈ। ਪਹਿਲੋਂ ਮੰਤਰੀ ਬਣਿਆ, ਇੱਕ ਮਹੀਨੇ ਦੇ ਵਿੱਚ ਇਹਨੇ ਸਾਡੇ ਹਲਕੇ ਦੇ ਵਿੱਚ ਕਣਕ ਚੋਰੀ ਕੀਤੀ, ਉਹਦੇ 'ਚ ਸਾਡੇ ਅੰਦਰ ਇਹਨੇ ਵੱਡਾ ਬਲੇਮ ਲਾਇਆ, ਸਾਨੂੰ ਸਾਰਿਆਂ ਨੂੰ ਇਹਨੇ ਬਦਨਾਮ ਕੀਤਾ ਆਮ ਆਦਮੀ ਪਾਰਟੀ ਦੇ ਵਿੱਚ। ਇਹਦੇ ਨਾਲ ਗਨਮੈਨ ਹੁੰਦੇ ਨੇ ਵੀਹ ਦਸ ਬਾਰਾਂ, ਅਸੀਂ ਬਿਨਾਂ ਗਨਮੈਨਾਂ ਤੋਂ ਨੇ ਹਲਕੇ ਦੇ ਵਿੱਚ। ਸਾਨੂੰ ਆਮ ਬੰਦਾ ਆਣ ਕੇ ਬਾਹੋਂ ਫੜ ਲੈਂਦਾ, ਇੱਧਰ ਆ ਤੁਹਾਡਾ ਐਮਐਲਏ ਕੀ ਕਰਦਾ। ਪਰ ਐਡਾ ਭ੍ਰਿਸ਼ਟਾਚਾਰ ਬੰਦਾ, ਅਸੀਂ ਇੱਕ ਇੱਕ ਰਗ ਤੋਂ ਇਹਨੂੰ ਜਾਣਦੇ ਹਾਂ। ਉਹ ਜਿੰਨੇ ਬਾਨਵੇਂ ਐਮਐਲਏ ਭ੍ਰਿਸ਼ਟਾ ਕਰਦੇ ਨੇ, ਇਹ ਇਕੱਲਾ ਨਹੀਂ ਕਰਦਾ। ਇਹਦੇ ਜਿੰਨਾ ਗੈਂਗਸਟਰ ਬਣਿਆ ਹੋਇਆ ਦਾ ਸਾਰਾ ਆਹ ਜਿਹੜਾ ਪੀਏ ਆ, ਫਿਰ ਆ ਜਿਹੜਾ ਲਾਡੀ ਪੀਏ ਆ, ਇਹ ਵੋਟਾਂ ਦੇ ਵਿੱਚ ਹੈ ਨਹੀਂ ਸੀ ਸਾਡੇ ਨਾਲ। ਵੀਹ ਵਾਲੇ ਬਾਈ ਵੋਟਾਂ ਦੇ ਵਿੱਚ ਜੌੜੇ ਢੰਡੀਆਂ ਪਿੰਡ ਸਾਡੇ ਨਾਲ।
ਤੇ ਬਾਅਦ 'ਚ ਕਿੱਥੋਂ ਆ ਗਏ?
ਇਹ ਬਾਅਦ ਦੇ ਵਿੱਚ ਚੋਰੀਆਂ ਤੇ ਠੱਗੀਆਂ ਕਰਨ ਵਾਸਤੇ ਬੰਦੇ ਲਿਆਂਦੇ ਨੇ। ਇਹ ਕਾਂਗਰਸ ਦੇ ਵਿੱਚ ਹੀ ਇਹ ਕਹਿੰਦਾ ਲੱਭਦਾ ਹੁੰਦਾ ਸੀ ਵੀ ਜਿਹੜਾ ਬੰਦਾ ਠੱਗੀ ਮਾਰਦਾ ਮੈਨੂੰ ਉਹ ਚਾਹੀਦਾ। ਇਹਨੇ ਉਹ ਠੱਗ ਲੱਭੇ ਨੇ ਤੇ ਸਾਨੂੰ ਸਾਰਿਆਂ ਨੂੰ ਬਦਨਾਮ ਕੀਤਾ ਆਮ ਆਦਮੀ ਪਾਰਟੀ ਦੇ ਵਿੱਚ।
ਨਹੀਂ, ਤੁਸੀਂ ਕਹਿੰਦੇ ਹੋ ਸਰਕਾਰ ਉਹਦੇ ਵੱਲ ਨਹੀਂ ਵੇਖਦੀ, ਸਰਕਾਰ ਤੁਹਾਡੇ ਵੱਲ ਵੇਖਦੀ ਆ ਜਾਂ ਤੁਹਾਡੀ ਸੁਣਵਾਈ ਹੋ ਰਹੀ ਆ?
ਬਿਲਕੁਲ ਨਹੀਂ ਹੋ ਰਹੀ ਜੀ। ਅਸੀਂ ਰੌਲਾ ਬੜੇ ਚਿਰ ਦਾ ਪਾ ਰਹੇ ਹਾਂ, ਇਸ ਬੰਦੇ ਨੂੰ ਪਾਰਟੀ ਚੋਂ ਬਾਹਰ ਕੱਢੋ, ਇਹਨੂੰ ਜੇਲ੍ਹ ਦੇ ਵਿੱਚ ਫਿੱਟ ਕਰੋ। ਇਹ ਕਤਲ ਦੀ ਵੀ ਸਜ਼ਾ ਨੂੰ ਮਿਲਣੀ ਚਾਹੀਦੀ ਹੈ, ਜਿੰਨੀ ਨੇ ਭ੍ਰਿਸ਼ਟਾਚਾਰੀ ਕੀਤੀ ਉਹਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ, ਸਾਰੇ ਗਰੀਬਾਂ ਦੀ ਨੇ ਕਣਕ ਚੋਰੀ ਕੀਤੀ ਉਹਦੇ ਵੀ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਲੋਕੀ ਤਾਂ ਬਈ ਤੁਹਾਨੂੰ ਵੀ ਕਹਿਣਗੇ ਵੀ ਜੇ ਤੁਹਾਡੀ ਸੁਣਵਾਈ ਨਹੀਂ, ਤੁਸੀਂ ਆਪਣੀ ਪਾਰਟੀ ਦੇ ਇੱਕ ਵਿਧਾਇਕ ਦੇ ਖਿਲਾਫ ਤੁਰੇ ਹੋਏ ਹੋ, ਫਿਰ ਤੁਸੀਂ ਕਾਹਦੇ ਲਈ ਜੁੱਤੀਆਂ ਘਸਾ ਰਹੇ ਇਹਨਾਂ ਪਿੱਛੇ?
ਅਸੀਂ ਜੁੱਤੀਆਂ ਨਹੀਂ ਘਸਾ ਰਹੇ, ਅਸੀਂ ਵਿੱਚ ਰਹਿ ਕੇ ਇਹਨਾਂ ਨੂੰ ਕਹਿੰਦੇ ਇਹਨੂੰ ਸੁਧਾਰ ਕਰੋ, ਸੁਧਾਰ ਕਰੋ, ਭਗਵੰਤ ਮਾਨ ਸਹੀ ਆ, ਜੇ ਨਾ ਕਰੂਗਾ ਵੀਹ ਸੌ ਸਤਾਈ ਦੇ ਵਿੱਚ ਮਾਂਜਾ ਸਾਫ਼ ਹੋ ਜਾਏਗਾ।
ਬਿਲਕੁਲ ਉਲਟ ਚੱਲਾਂਗੇ ਅਸੀਂ, ਹੋਰ ਕਿਸੇ ਪਾਰਟੀ ਨੂੰ ਸਮਰਥਨ ਦਿਆਂਗੇ।
ਇਲਜ਼ਾਮ ਤੁਹਾਡਾ ਇੱਕ ਬੰਦੇ ਤੇ ਹੀ ਆ, ਮਤਲਬ ਪਾਰਟੀ ਨੂੰ ਤੁਸੀਂ
ਪਾਰਟੀ ਸਹੀ ਹੈ, ਪਾਰਟੀ ਸਹੀ ਹੈ, ਮੁੱਖ ਮੰਤਰੀ ਸਹੀ ਹੈ। ਵੇਖੋ ਕਿੰਨੇ ਨੌਜਵਾਨ ਮੁੰਡਿਆਂ ਨੂੰ ਨੌਕਰੀਆਂ ਦਿੱਤੀਆਂ ਉਹਨੇ, ਨਹਿਰਾਂ ਪੱਕੀਆਂ ਬਣ ਰਹੀਆਂ ਨੇ, ਹੋਰ ਵੀ ਕੰਮ ਵਧੀਆ ਹੋ ਰਹੇ ਨੇ। ਸਿਰਫ ਇੱਕ ਬੰਦੇ ਕਰਕੇ ਪਾਰਟੀ ਅੱਜ ਬਦਨਾਮ ਹੋ ਰਹੀ ਹੈ।
ਫਿਰ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਸੁਨੇਹਾ ਲਾਓ ਵੀ ਇੱਥੇ ਆ ਕੇ ਲੋਕਾਂ ਦੀ ਗੱਲ ਸੁਣੇ ਤੇ ਮਸਲੇ ਦਾ ਹੱਲ ਕੱਢ ਦੇਣ।
ਅਸੀਂ ਸੁਨੇਹਾ ਲਾ ਵੀ ਰਹੇ ਹਾਂ, ਲਾ ਵੀ ਰਹੇ ਹਾਂ ਤੇ ਅੱਗੇ ਅਸੀਂ ਜਾ ਕੇ ਲੁਧਿਆਣੇ ਘਿਰਾਓ ਵੀ ਕਰਾਂਗੇ, ਆਮ ਆਦਮੀ ਆਮ ਆਦਮੀ ਪਾਰਟੀ ਦੇ ਵਰਕਰ ਕਰਾਂਗੇ ਹਾਂ ਹਾਂ ਬਿਲਕੁਲ, ਅਸੀਂ ਤਾਂ ਸਾਰੀ ਜਨਤਾ ਲੈ ਕੇ ਆਪਦੇ ਹੀ ਮੁੱਖ ਮੰਤਰੀ ਦਾ ਘਿਰਾਓ ਕਰਾਂਗੇ ਵੀ ਇਹਦੇ ਤੇ ਪਰਚਾ ਦਰਜ ਕਰਕੇ ਇਹਨੂੰ ਅੰਦਰ ਕਰੋ।
ਆਪਣੇ ਮੁੱਖ ਮੰਤਰੀ ਦਾ ਜੇ ਕਰਨਾ ਪਿਆ। ਨੌਜਵਾਨ ਫਿਰ ਹੁਣ ਸਰਪੰਚ ਬਣਨ ਦਾ ਸੁਪਨਾ ਦੇਖਣ ਕਿ ਨਾ ਦੇਖਣ?
ਆਹ ਜਿਹੜਾ ਮੁੰਡਾ ਮਰਿਆ ਨਾ, ਜਿੰਦਾ ਬੋਰਡ ਲੱਗਾ, ਇਹਨੂੰ ਵੇਖ ਕੇ ਗਾਂਹ ਮਾਂ ਪਿਓ ਨੇ ਗਾਂਹ ਬਣ ਨਹੀਂ ਦੇਣਾ ਕਰਨਾ ਤੇ ਕਿਸੇ ਸਿਆਸੀ ਪਾਰਟੀ ਨਾਲ ਤਾਂ ਮੁੰਡਾ ਨਹੀਂ ਤੁਰਨ ਦੇਣਾ ਕਰਨਾ। ਉਹਨਾਂ ਕਹਿਣਾ ਇਹ ਸਭ ਤੋਂ ਘਟ ਗਿਆ ਕੰਮ ਨੇ ਸਿਆਸਤ ਦੇ ਵਿੱਚ, ਵੀ ਅਸੀਂ ਸਰਪੰਚ ਬਣਾ ਕੇ ਕਹੀਂ ਗੋਲੀਆਂ ਖਾਵਾਂਗੇ, ਨਾਲੇ ਪਹਿਲਾਂ ਪੈਸੇ ਦਿਓ, ਨਾਲੇ ਮਗਰੋਂ ਮੁੰਡੇ ਮਰਾਓ। ਇਹ ਕਿੱਧਰ ਦਾ ਨਿਆਂ? ਅਸੀਂ ਤੇ ਬਦਲ ਬਣਾਇਆ, ਬਦਲ ਇਸ ਵਾਸਤੇ ਚੁਣਿਆ ਸੀ ਵੀ ਅਕਾਲੀਆਂ ਤੋਂ ਵੀ ਅੱਕੇ ਪਏ, ਕਾਂਗਰਸ ਤੋਂ ਵੀ ਅੱਕੇ ਪਏ ਆ, ਚਲ ਇੱਕ ਨਵੇਂ ਬੰਦਿਆਂ ਨੂੰ ਮੌਕਾ ਦਈਏ। ਪਰ ਇਹਨਾਂ ਨੂੰ ਮੌਕਾ ਇਹੋ ਜਿਹਾ ਦਿੱਤਾ, ਇਹਨਾਂ ਨੇ ਫੜ ਕੇ ਸਾਰਾ ਮਾਹੌਲ ਹੀ ਵਿਗਾੜ ਕੇ ਰੱਖ ਦਿੱਤਾ।
ਪਰ ਜਸ਼ਨ ਤਾਂ ਆਪਣਾ ਸੀ ਉਹਨਾਂ ਦਾ, ਉਹਨਾਂ ਦੇ ਨਾਲ ਗੱਡੀਆਂ 'ਚ ਰਹਿੰਦਾ ਸੀ,
ਬਿਲਕੁਲ ਜੀ, ਅਸੀਂ ਚਾਰ ਪੰਜ ਸਾਲ ਤੋਂ ਇਕੱਠੇ ਕੰਮ ਕਰਦੇ ਪਏ ਹਾਂ।
ਤੁਸੀਂ ਵੀ ਨਾਲ ਹੀ ਸੀ, ਜਸ਼ਨ ਦੇ ਵੀ ਨਾਲ ਹੁੰਦੇ ਸੀ।
ਹਾਂ, ਨਾਲ ਇਕੱਠੇ। ਮੇਰਾ ਬਹੁਤ ਦੋਸਤ ਹੈ ਜਸ਼ਨ, ਇਕੱਠੀਆਂ ਮੈਂ ਮੋਬਾਈਲ ਲਿਆ, ਮੇਰੀਆਂ ਫੋਟੋਆਂ ਦੇ ਨਾਲ ਪਈਆਂ ਸਾਰੀਆਂ, ਇਕੱਠੇ ਕੰਮ ਕਰਦੇ ਰਹੇ।
ਤੇ ਜਸ਼ਨ ਕਿਸ ਤਰ੍ਹਾਂ ਦਾ ਉਹਦਾ ਸੁਭਾਅ ਸੀ? ਇੰਨਾ ਪ੍ਰੈਸ਼ਰ ਕਿਉਂ ਕਬੂਲ ਗਿਆ? ਨੌਜਵਾਨ, ਚੜ੍ਹਦੀ ਉਮਰ ਦਾ ਨੌਜਵਾਨ ਸੀ, ਜਿਸ ਤਰ੍ਹਾਂ ਦੱਸਿਆ ਉਤਸ਼ਾਹਿਤ ਸੀਗਾ, ਆਪਣੇ ਪਿੰਡ ਲਈ ਕੰਮ ਕਰਨਾ ਚਾਹੁੰਦਾ ਸੀ, ਫਿਰ ਇੰਨਾ ਪ੍ਰੈਸ਼ਰ ਕਿਉਂ ਕਬੂਲ ਗਿਆ ਜਾਂ ਪ੍ਰੈਸ਼ਰ ਇਹ ਲੋੜ ਤੋਂ ਵੱਧ ਸੀ?
ਪ੍ਰੈਸ਼ਰ ਵੇਖੋ, ਜੇ ਇੱਕ ਹੁਣ ਸਧਾਰਨ ਘਰ ਦਾ ਮੁੰਡਾ, ਉਹ ਪੜ੍ਹਿਆ ਲਿਖਿਆ, ਭਲਵਾਨੀ ਵੀ ਕਰਦਾ ਪਿਆ, ਮਾਂ ਪਿਓ ਦੁੱਧ ਦਾ ਕੰਮ ਕਰਦੇ ਨੇ। ਹੁਣ ਇੱਕ ਐਮਐਲਏ ਗੁੰਡਾ ਬਣ ਕੇ ਤੇ ਘਰੋਂ ਪੈਸੇ ਮੰਗੀ ਜਾਏਗਾ, ਪੈਸੇ ਮੰਗੀ ਜਾਏਗਾ, ਤੇ ਕੀ ਉਹ ਆਤਮ ਹੱਤਿਆ ਨਾ ਕਰੇਗਾ? ਐਮਐਲਏ ਦਾ ਹੱਕ ਉਹਨੂੰ ਸਾਥ ਦੇਣਾ। ਜੇ ਕੋਈ ਮੈਂਬਰ ਸਾਥ ਨਹੀਂ ਦਿੰਦਾ, ਜਾ ਕੇ ਸਮਝਾਵੇ ਵੀ ਉਹ ਸਰਪੰਚ ਬਣ ਗਿਆ, ਮੈਨੂੰ ਉਹਨੂੰ ਕੰਮ ਤੇ ਲਾਈਏ ਤੇ ਉਹਨਾਂ ਨਾਲ ਜੁੜ ਕੇ ਕੰਮ ਕਰਾਉਣਾ ਚਾਹੀਦਾ ਪਿੰਡ ਦਾ। ਇਹ ਕੀ ਹੋਇਆ ਵੀ ਉਹਨੂੰ ਪ੍ਰੈਸ਼ਰਾਈਜ਼ ਕਰਨਾ ਵੀ ਤੂੰ ਉੱਤੇ ਦੇ ਅਸਤੀਫਾ, ਇੱਥੇ ਲਾਵਾਂਗੇ ਪ੍ਰਬੰਧਕ ਜਾਂ ਕਿਸੇ ਹੋਰ ਨੂੰ ਲਾਵਾਂਗੇ। ਐਮਐਲਏ ਕੋਲੇ ਕੀ ਪਾਵਰ ਹੈਗੀ? ਉਹਦੇ ਤੋਂ ਸਰਪੰਚੀ ਖੋਹ ਲਵੇ। ਐਮਐਲਏ ਕੋਲੇ ਕੋਈ ਪਾਵਰ ਨਹੀਂ ਹੈਗੀ।
ਤੇ ਹੁਣ ਡਟੇ ਹੋਏ ਹੋ ਫਿਰ ਤੁਸੀਂ ਇਸ ਤਰ੍ਹਾਂ?
ਬਿਲਕੁਲ ਜੀ, ਅਸੀਂ ਸਰਪੰਚ ਦੇ ਨਾਲ ਹੈ, ਜਸ਼ਨ ਬਾਬੇ ਦੇ ਪਰਿਵਾਰ ਦੇ ਨਾਲ ਹੈ, ਫੁੱਲ ਵਿਰੋਧ ਕਰਾਂਗੇ। ਫੌਜਾ ਸਿੰਘ ਸਰਾਰੀ ਦਾ ਅਸੀਂ ਆਮ ਪਾਰਟੀ ਨੂੰ ਵੇਹਨੇ ਪਏ ਹਾਂ, ਜੇ ਨਾ ਕਰਨਗੇ ਤੇ ਵੀਹ ਸੌ ਸਤਾਈ ਦੇ ਵਿੱਚ ਇਹਨਾਂ ਦੀ ਫੱਟੀ ਪੋਚ ਦਿਆਂਗੇ ਤੇ ਲੁਧਿਆਣੇ 'ਚ ਵੀ ਪੋਚ ਦਿਆਂਗੇ।
ਤੁਹਾਡੀ ਸਰਕਾਰ ਦੇ ਵਿੱਚ ਹੀ ਕਿਹਾ ਜਾਂਦਾ ਹੈ ਵੀ ਅੱਜ ਕੱਲ੍ਹ ਧਰਨਿਆਂ ਦਾ ਟ੍ਰੈਂਡ ਹੋ ਗਿਆ, ਇਹ ਕਿਸਾਨ ਬਹਿ ਜਾਂਦੇ ਧਰਨੇ ਲਾਉਣ, ਅੱਜ ਤੁਹਾਨੂੰ ਵੀ ਬਹਿਣਾ ਪਿਆ ਬਾਈ। ਅੱਜ ਮੰਨਦੇ ਹੋ ਵੀ ਧਰਨੇ ਲਾਣੇ ਫਿਰ ਸਹੀ ਆ ਜਾਂ ਧਰਨੇ ਲਾਣੇ ਗਲਤ ਆ? ਹੁਣ ਤੁਹਾਡਾ ਓਪੀਨੀਅਨ ਕੀ ਆ?
ਮੈਂ ਤਾਂ ਬਿਲਕੁਲ ਕਹਿੰਦਾ ਸਹੀ ਆ, ਜਿਹੜਾ ਮਜਬੂਰ ਬਣੇ ਪਏ ਆ। ਪਹਿਲੀ ਗੱਲ, ਜਿੱਦਣ ਇਹ ਕੰਮ ਹੋਇਆ ਸੀ, ਆਪਦੇ ਆਪ ਹੀ ਜਿਹੜਾ ਐਮਐਲਏ ਹੈ ਨਾ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਸੀ।
ਪੀਏ ਨੂੰ ਵੀ ਦੇ ਗਏ ਤੇ ਇਹਨਾਂ ਦੋਵਾਂ ਨੇ ਆਪਦੇ ਆਪ ਪਰਚਾ ਕਰਾਉਂਦੇ ਤੇ ਆਪਦੇ ਆਪ ਜੇਲ੍ਹ 'ਚ ਜਾਂਦੇ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਨਸਾਫ ਮਿਲਦਾ। ਉਸ ਦਿਨ ਇਹਨੇ ਉੱਥੇ ਮੁਲਾਜ਼ਾ ਨਹੀਂ ਹੋਣ ਦਿੱਤਾ। ਮੈਂ ਉੱਥੇ ਹਾਂ, ਮੈਂ ਸਾਰੀ ਦਿਹਾੜੀ ਉਦੋਂ ਉੱਥੇ ਰਿਹਾ। ਇਹਨੇ ਬੜਾ ਪ੍ਰੈਸ਼ਰ ਐਡ ਕੀਤਾ। ਉਹ ਭਲਾ ਮਾਨਸ ਬੰਦਾ, ਮੁੰਡੇ ਦਾ ਪਿਓ ਇੱਥੇ ਬੈਠਾ ਹੋਣਾ, ਮੈਂ ਉੱਧਰ ਬੈਠਾ ਹੋਣਾ, ਉਹਨੂੰ ਵਿਚਾਰੇ ਨੂੰ ਸਮਝ ਨਹੀਂ ਆਉਂਦੀ, ਰੋਈ ਜਾਂਦਾ ਇਹ। ਇਹ ਇਹ ਉੱਥੇ ਹੁਣ ਇੱਕ ਦਾ ਪੁਲਿਸ ਖੜੀ ਨਾਲ ਚਾਰਾਂ ਥਾਣਿਆਂ ਦੀ, ਇੱਕ ਦਾ ਐਮਐਲਏ, ਇੱਕ ਦਾ ਸਰਕਾਰ ਹੈ। ਦੱਸੋ ਉਹਦੀ ਪਿਓ ਦੀ ਕੋਈ ਸੁਣ ਲੇਗਾ? ਇਸ ਵਾਸਤੇ ਉਹਨੂੰ ਪ੍ਰੈਸ਼ਰ ਐਡ ਕਰਕੇ ਇਹ ਮੁਲਾਜ਼ਾ ਨਹੀਂ ਹੋਇਆ, ਉਹਦਾ ਸਰਕਾਰ ਕੀਤਾ ਗਿਆ। ਅਸੀਂ ਤੇ ਕਹਿੰਦੇ ਰਹੇ ਆ, ਆ ਸ਼ਰਮਾ, ਦੀਪਕ ਸ਼ਰਮਾ ਜੀ ਸਾਡੇ ਆਮ ਆਦਮੀ ਪਾਰਟੀ ਦੇ, ਅਸੀਂ ਸਾਰੇ ਕਹਿੰਦੇ ਰਹੇ ਆ ਵੀ ਇਹਦਾ ਮੁਲਾਜ਼ਾ ਕੀਤਾ ਜਾਵੇ, ਇਹਦਾ ਪਰਚਾ ਕੀਤਾ ਜਾਵੇ। ਪਰ ਉਸ ਦਿਨ ਮਾਂ ਪਿਓ ਡਰ ਗਿਆ ਵਿਚਾਰਾ ਵੀ ਸਰਕਾਰ ਨਾਲ ਕਿਵੇਂ ਲੜਾਂਗੇ, ਥਾਣਿਆਂ 'ਚ ਕਿਵੇਂ ਜਾਵਾਂਗੇ, ਕਚਹਿਰੀਆਂ 'ਚ ਕਿਵੇਂ ਜਾਵਾਂਗੇ। ਇਸ ਗੱਲ ਕਰਕੇ ਉਹਨਾਂ ਨੇ ਵਿਚਾਰਾ ਆਪਦੇ ਮੁੰਡੇ ਦਾ ਸਰਕਾਰ ਕਰ ਦਿੱਤਾ।
ਸੋ ਇਹ ਕਹਿ ਲਿਆ ਜਾਵੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਥਾਣੇ ਦੇ ਸਾਹਮਣੇ ਅਸਹਾਏ ਮਹਿਸੂਸ ਕਰ ਰਹੇ ਇਸ ਸਮੇਂ।
ਬਿਲਕੁਲ ਜੀ, ਅਸੀਂ ਅੱਜ ਆਪਦੀ ਸਰਕਾਰ ਦੇ ਖਿਲਾਫ ਬਦਨਾਮੀ ਹੈ, ਵਡਿਆਈ ਨਹੀਂ ਕਿ ਬਦਨਾਮੀ ਹੈ ਆਪਦੀ ਸਾਡੀ, ਪਰ ਸਾਨੂੰ ਮਜਬੂਰ ਹੋ ਕੇ ਆਪਦੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਦੇ ਨਾਲ ਖੜਨਾ ਪੈ ਰਿਹਾ। ਜੇ ਅਸੀਂ ਆਪਦੇ ਵਰਕਰ ਨਾਲ ਨਹੀਂ ਖੜਾਂਗੇ ਤੇ ਖੜਾਂਗੇ ਕਿੰਦੇ ਨਾਲ, ਇਹ ਦੱਸੋ।
ਬਿਲਕੁਲ ਬਿਲਕੁਲ। ਸੋ ਆਪਣੇ ਵਰਕਰ ਦੇ ਨਾਲ ਖੜਨ ਦੇ ਲਈ ਆਪਣੀ ਹੀ ਸਰਕਾਰ ਦੇ ਵਿਰੋਧ ਦੇ ਵਿੱਚ ਖੜਨਾ ਪੈ ਰਿਹਾ ਤੇ ਇਹ ਹੁਣ ਧਰਨਾ ਸਾਈਡ ਤੋਂ ਹਟ ਕੇ ਰੋਡ ਦੇ ਉੱਤੇ ਆ ਗਿਆ।
ਸਰਾਰੀ ਦੇ ਚਾਚੇ ਦਾ ਮੁੰਡਾ ਬੈਠਾ ਉਧਰ।
ਜੀ ਜੀ ਮੈਂ ਹੋ ਗਈ ਗੱਲ। ਸੋ ਧਰਨਾ ਰੋਡ ਤੇ ਆ ਚੁੱਕਿਆ ਹੈ। ਧਰਨਾ ਹੁਣ ਲਿਮਟ ਨਹੀਂ ਰਹੇਗੀ। ਇਹ ਲੋਕ ਹੁਣ ਖੁੱਲ ਕੇ ਸਾਹਮਣੇ ਆ ਚੁੱਕੇ ਆ, ਸ਼ਮਿਆਨੇ ਉੱਤੇ ਲੱਗ ਚੁੱਕੇ ਆ ਤੇ ਇਸ ਗੱਲ ਦਾ ਹੁਣ ਕੋਈ ਪਰਵਾਹ ਨਹੀਂ ਕਿ ਕਦੋਂ ਤੱਕ ਇਹ ਧਰਨਾ ਚੱਲੇਗਾ। ਹੁਣ ਸਰਕਾਰ ਅੱਗੇ ਕਿਹੜਾ ਕਦਮ ਵਧਾਉਂਦੀ ਹੈ, ਪ੍ਰਸ਼ਾਸਨ ਕੀ ਕਰਦਾ ਹੈ, ਗੱਲਬਾਤ ਕਿਸੇ ਕੰਢੇ ਲੱਗਦੀ ਹੈ ਜਾਂ ਨਹੀਂ ਲੱਗਦੀ, ਜਾਂ ਫਿਰ ਇਹ ਲੋਕ ਇਸੇ ਤਰ੍ਹਾਂ ਇੱਥੇ ਬੈਠੇ ਰਹਿਣਗੇ ਤੇ ਕਤਾਰ ਹੋਰ ਲੰਬੀ ਹੁੰਦੀ ਜਾਊਗੀ। ਪਿੱਛੇ ਨੂੰ ਮੈਂ ਤੁਹਾਨੂੰ ਦੱਸਾਂ ਕਿ ਟੈਂਟ ਜਿਹੜੇ ਹੈਗੇ ਆ ਉਹ ਮੈਟ ਇੱਕ ਤੋਂ ਬਾਅਦ ਇੱਕ ਵਿਛਾਏ ਜਾ ਰਹੇ ਆ। ਤੇ ਬਾਈ ਜੀ, ਕਿੰਨੀ ਕੁ ਲੰਬੀ ਹੋ ਜੂਗੀ ਇਹ ਕਤਾਰ?
ਦੇਖੋ, ਤੁਸੀਂ ਦੇਖ ਰਹੇ ਹੋ ਕਿ ਉੱਤੋਂ ਅਸਮਾਨ ਤਪ ਰਿਹਾ, ਨੀਚੇ ਧਰਤੀ ਤਪ ਰਹੀ ਹੈ, ਫਿਰ ਵੀ ਲੋਕ ਬਿਨਾਂ ਟੈਂਟ ਲਾਏ ਦੇ ਵਿੱਚ ਸੰਗਤ ਬੈਠੀ ਹੈ। ਹਾਲੇ ਬਹੁਤ ਲੰਬਾ ਕੱਟ ਹੋ ਰਿਹਾ, ਕੁਝ ਲੋਕ ਵੇਟ ਕਰ ਰਹੇ ਕਿ ਦਰੀਆਂ ਵਿਛਾਈਆਂ ਜਾਣ ਤਾਂ ਕਿ ਹਾਲੇ ਕਿ ਲੰਬਾ ਪ੍ਰੋਟੈਸਟ ਚੱਲੇਗਾ ਇਸ ਫੌਜਾ ਸਿੰਘ ਸਰਾਰੀ ਦੇ ਖਿਲਾਫ। ਬਾਕੀ ਜੋ ਸਾਡੇ ਵੀਰ ਨਾਲ ਧੱਕਾ ਹੋਇਆ, ਉਹ ਅਸੀਂ ਕਦੀ ਭੁੱਲ ਨਹੀਂ ਸਕਦੇ। ਉਸ ਸਰਕਾਰ ਦੇ ਖਿਲਾਫ ਅਸੀਂ ਧਰਨਾ ਲਾ ਕੇ ਬੈਠੇ ਹਾਂ, ਡਟੇ ਰਵਾਂਗੇ ਜਿੰਨਾ ਚਿਰ ਸਾਡੇ ਵੀਰ ਨੂੰ ਇਨਸਾਫ ਨਹੀਂ ਮਿਲਦਾ, ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ।
ਬਹੁਤ ਸਾਰੇ ਲੋਕ ਕਹਿੰਦੇ ਵੀ ਸਾਡੀ ਆਪਣੀ ਸਰਕਾਰ ਦੇ ਖਿਲਾਫ ਅਸੀਂ ਧਰਨਾ ਲਾ ਕੇ ਬੈਠੇ ਹਾਂ, ਤੁਸੀਂ ਵੀ ਉਹਨਾਂ ਚੋਂ ਇੱਕ ਤਾਂ ਨਹੀਂ?
ਨਹੀਂ, ਵੇਖੋ, ਗੱਲ ਇਹ ਵੀ ਇੱਥੇ ਬਹੁਤ ਸਾਡੇ ਭਰਾ ਜਿਹੜੇ ਆਮ ਆਦਮੀ ਪਾਰਟੀ ਤੋਂ ਦੁਖਾਈ ਨੇ, ਬੜੇ ਸਰਪੰਚ ਨੇ ਜੋ ਦੁਖੀ ਨੇ, ਰੋਜ਼ ਉਹਨਾਂ ਦੇ ਫੋਨ ਆ ਰਹੇ। ਅਸੀਂ ਕਿਸੇ ਵੀ ਜਥੇਬੰਦੀ, ਵੈਸੇ ਸਾਡੇ ਕਈ ਵੀਰ ਅਸੀਂ ਅਕਾਲੀ ਦਲ ਤੋਂ ਸਮਰਥਨ ਦੇ ਕੇ ਬੈਠੇ ਹਾਂ, ਪਰ ਸਭ ਤੋਂ ਪਹਿਲਾਂ ਪਾਰਟੀਬਾਜ਼ੀ ਤੋਂ ਉੱਠ ਕੇ ਸਾਡਾ ਵੀਰ ਜਸ਼ਨ ਸੀ, ਉਹਦੇ ਹੱਕ ਦੇ ਵਿੱਚ ਅਸੀਂ ਬੈਠੇ ਹਾਂ। ਕੋਈ ਪਾਰਟੀ ਨਹੀਂ, ਕੋਈ ਕੁਛ ਨਹੀਂ, ਇਹ ਸਿਰਫ ਸਾਂਝਾ ਧਰਨਾ ਹੈ। ਇਹਦੇ ਕਰਕੇ ਸਾਨੂੰ ਜਿਸ ਕਦਰ ਵੀ ਜਾਣਾ ਪਿਆ, ਅਸੀਂ ਵੀਰ ਨੂੰ ਇਨਸਾਫ ਦਵਾਵਾਂਗੇ। ਇਹ ਸਰਕਾਰ ਦੇ ਖਿਲਾਫ ਡਟ ਕੇ ਮੁਕਾਬਲਾ ਕਰਾਂਗੇ।
ਅਜਿਹਾ ਤੁਸੀਂ ਪਹਿਲਾਂ ਕਦੀ ਦੇਖਿਆ ਵੀ ਜਿਹੜਿਆਂ ਦੀ ਸਰਕਾਰ ਹੋਵੇ ਉਹਨਾਂ ਦੇ ਵਰਕਰ ਧਰਨਿਆਂ ਤੇ ਹੋਣ ਬਾਈ ਜੀ?
ਬਿਲਕੁਲ ਜੀ, ਕਦੀ ਨਹੀਂ ਵੇਖਿਆ। ਲੋਕਾਂ ਨੇ ਆਪਦੇ ਹੱਥੀਂ ਚੁਣੀ ਸਰਕਾਰ ਦੇ, ਉਹ ਕਹਿੰਦੇ ਨੇ ਹੱਥਾਂ ਨਾਲ ਦੰਦਾਂ ਨਾਲ ਖੋਲਣੀਆਂ ਪੈਂਦੀਆਂ, ਹੱਥਾਂ ਨਾਲ ਦਿੱਤੀਆਂ, ਉਹੀ ਅੱਜ ਜੋ ਸਾਹਮਣੇ ਆ ਰਿਹਾ। ਜਿਹੜੇ ਲੋਕਾਂ ਨੇ ਚਾਵਾਂ ਨਾਲ ਸਰਕਾਰ ਬਣਾਈ ਸੀ, ਉਹ ਸਰਕਾਰ ਬਿਲਕੁਲ ਲੈਵਲ ਤੋਂ ਫੇਲ ਹੋ ਚੁੱਕੀ ਹੈ ਕਿਸੇ ਕਿਸਮ ਦਾ। ਵੇਖੋ, ਅੱਜ ਦੀ ਡੇਟ ਦੇ ਵਿੱਚ ਅਸੀਂ ਆਪਦੇ ਹਲਕੇ ਦੀ ਗੱਲ ਕਰਦੇ, ਗੁਰੂ ਹਰਸਹਾਏ ਦੀ ਇੱਕ ਇੱਟ ਵੀ ਵਿਕਾਸ ਵਾਲੇ ਪਾਸੇ ਨਹੀਂ ਚੱਲੀ। ਜਦੋਂ ਵੀ ਹੋਇਆ ਵਿਨਾਸ਼ ਹੋਇਆ, ਜਦੋਂ ਵੀ ਹੋਇਆ ਵਿਨਾਸ਼ ਹੋਇਆ। ਵੇਖੋ, ਇਸ ਵਿਨਾਸ਼ ਵੱਲ ਨੂੰ ਇਹ ਸਰਕਾਰ ਚੱਲ ਪਈ ਹੈ। ਸਾਡੇ ਪੁੱਤਰ, ਸਾਡੇ ਭਰਾ, ਸਾਡੇ ਨੌਜਵਾਨ ਵੀਰ ਜੋ ਦੇਸ਼ ਲਈ ਕੁਝ ਕਰਨਾ ਚਾਹੁੰਦੇ ਆ, ਪਿੰਡ ਲਈ ਕੁਝ ਕਰਨਾ ਚਾਹੁੰਦੇ, ਉਹਨੂੰ ਇਸ ਤਰ੍ਹਾਂ ਉਹਨਾਂ ਦੇ ਹੱਥੋਂ, ਜਿਹੜੇ ਕਿ ਆਪਦੇ ਹੱਥ ਨਾਲ ਗੋਲੀ ਚਲਾਈਏ, ਜਿਹੜਾ ਹੱਥ ਪਿੱਛੇ ਉਸ ਦੀ ਗੋਲੀ ਦਾ ਟ੍ਰਿਗਰ ਦਬਾਇਆ ਗਿਆ, ਸਾਡੇ ਵਿੱਚ ਅੱਜ ਇੰਨਾ ਜੋਸ਼ ਹੈ ਕਿ ਉਸ ਹੱਥ ਨੂੰ ਉਹਦੇ ਮੋਢੇ ਨਾਲੋਂ ਖੇਡ ਕੇ ਪਾਸੇ ਕਰ ਦਈਏ, ਪਰ ਸਾਡਾ ਵੱਸ ਨਹੀਂ। ਸਾਡਾ ਸਿਰਫ ਇਸ ਵੇਲੇ ਲੋਕਤੰਤਰ ਹੱਕ ਹੈ ਕਿ ਅਸੀਂ ਧਰਨਾ ਲਾ ਲਈਏ, ਉਸ ਧਰਨੇ ਦੇ ਵਿੱਚ ਅਸੀਂ ਬੈਠੇ ਹਾਂ।
ਮਰਨਾ ਕਿੰਨਾ ਕੁ ਸੌਖਾ ਲੱਗਦਾ ਤੁਹਾਨੂੰ ਵੀ ਆਤਮ ਹੱਤਿਆ ਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਸੌਖਿਆ ਮਰ ਜਾਂਦਾ ਬੰਦਾ ਜਾਂ ਕਿਹੜੀ ਹੱਦ ਤੱਕ ਜਾ ਕੇ ਇਸ ਤਰ੍ਹਾਂ ਮਰਦਾ ਬੰਦਾ?
ਮਰਨਾ ਵੇਖੋ ਜੀ ਬਹੁਤ ਔਖਾ ਹੈ, ਕਹਿਣਾ ਸੌਖਾ ਹੈ। ਇੱਕ ਬਹੁਤ ਵੱਡੀ ਗੱਲ ਸਾਡਾ ਜਸ਼ਨ ਵੀਰ, ਸਾਡੇ ਅੰਕਲ ਦੱਸਦੇ ਸੀ ਕਿ ਉਹਨਾਂ ਦਾ ਹਿਰਦਾ ਵਲੂੰਧਰਿਆ ਗਿਆ ਜਦੋਂ ਉਹਨਾਂ ਦਾ ਬੇਟਾ ਆਪਦੀ ਕੰਨ ਪੱਟੀ ਤੇ ਪਿਸਤੌਲ ਰੱਖ ਕੇ ਕਹਿੰਦਾ, ਚੰਗਾ ਪਾਪਾ ਮੈਂ ਚੱਲਾਂ। ਮੈਨੂੰ ਉਸ ਬੰਦੇ ਦੇ ਅੱਖਾਂ ਦੇ ਵਿੱਚ ਹੰਝੂ ਆਉਂਦੇ ਆ।
ਸਾਹਮਣੇ ਬਹਿ ਕੇ ਗਿਆ,
ਉਸ ਬੰਦੇ ਨੇ ਆਪਦੇ ਪਿਓ ਨੂੰ ਇਹ ਕਿਸ ਤਰ੍ਹਾਂ ਗੱਲ ਕਹਿਤੀ, ਉਸ ਪਿਓ ਨੇ ਸਹਿ ਕਿਵੇਂ ਲਈ? ਇਹ ਸਰਕਾਰ ਤੇ ਇੱਕ ਮਿੰਟ ਨਹੀਂ ਚੱਲਦੀ ਵੀ ਗੱਲ ਵੀ ਉਸ ਪੁੱਤਰ ਨੇ ਆਪਦੇ ਨੌਜਵਾਨ ਪੁੱਤਰ ਨੇ ਆਪਦੇ ਪਿਓ ਨੂੰ ਕਿਹਾ ਚੰਗਾ ਪਾਪਾ ਮੈਂ ਚੱਲਦਾ। ਇਸ ਗੱਲ ਨਾਲ ਹਿਰਦੇ ਵਲੂੰਧਰੇ ਜਾਂਦੇ। ਉਸ ਬੰਦੇ ਦਾ ਕਿੱਡਾ ਵੱਡਾ ਜਿਗਰਾ ਸੀ, ਕਿੱਡਾ ਨੌਜਵਾਨ ਤਗੜਾ ਸੀ, ਜਿਹਨੇ ਐਡਾ ਵੱਡਾ ਸਟੈਪ ਚੱਕਿਆ। ਮਰਨਾ ਬਹੁਤ ਔਖਾ ਬਾਈ ਜੀ, ਬਹੁਤ ਅੱਕਿਆ ਬੰਦਾ ਮਰਦਾ।
ਬਿਲਕੁਲ। ਸੋ ਅੱਕਿਆ ਬੰਦਾ ਹੀ ਕੋਈ ਵੱਡਾ ਕਦਮ ਚੁੱਕਦਾ। ਸੋ ਉਸ ਵੀਰ ਨੂੰ ਮਰਨਾ ਪਿਆ, ਉਹ ਕਿੰਨਾ ਅੱਕਿਆ ਹੋਊਗਾ। ਤੇ ਉਸ ਦੇ ਇਨਸਾਫ ਦੇ ਲਈ ਹੁਣ ਲੋਕ ਸੜਕਾਂ ਦੇ ਉੱਤੇ ਉਤਰ ਆਏ। ਜਿਹੜੇ ਪਰਦੇ ਸੜਕ ਤੋਂ ਹਟ ਕੇ ਲੱਗੇ ਹੋਏ ਸੀ ਹੁਣ ਸੜਕ ਦੇ ਉੱਤੇ ਲੱਗ ਗਏ। ਤੇ ਕਦੋਂ ਤੱਕ ਇਹ ਲੋਕ ਇੱਥੇ ਹੀ ਬੈਠੇ ਰਹਿਣਗੇ, ਕਦੋਂ ਤੱਕ ਇਹਨਾਂ ਨੂੰ ਇੱਥੇ ਬਹਿਣਾ ਪਊਗਾ, ਪ੍ਰਸ਼ਾਸਨ ਅੱਗੇ ਕੀ ਕਰੇਗਾ, ਗੱਲਬਾਤ ਕੋਈ ਅੱਗੇ ਤੁਰੇਗੀ, ਜੇ ਤੁਰੇਗੀ ਤਾਂ ਕਿੱਥੇ ਪਹੁੰਚੇਗੀ, ਇਨਸਾਫ ਮਿਲੇਗਾ ਜਾਂ ਨਹੀਂ ਮਿਲੇਗਾ, ਬੜੇ ਸਵਾਲ ਹੈ। ਇਹ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ ਉਹਦੇ ਲਈ ਇਹ ਲੋਕ ਉਡੀਕ ਕਰ ਰਹੇ ਆ ਤੇ ਉਡੀਕ ਕਿੰਨੀ ਲੰਮੀ ਆ ਉਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.